ਹਾਂਜੀ, ਫਿਰ ਟਿਕਟਾਂ ਹੀ ਬੁੱਕ ਆ ਜੀ ਮੇਰੀਆਂ ਤਾਂ।
ਅੱਛਾ, ਐਡਵਾਂਸ ਹੀ ਕੀਤੀ ਆ?
ਐਡਵਾਂਸ ਬੁਕਿੰਗ ਕੀਤੀ ਹੋਈ ਹੈ।
ਕੀ ਬਾਤ ਹੈ। ਕਿੰਨਾ ਕੁ ਪਸੰਦ ਕਰਦੇ ਹੋ babbu maan?
ਬਹੁਤ ਜ਼ਿਆਦਾ ਕੱਟੜ ਫੈਨ ਆ ਜੀ।
ਸਮਾਨ ਜ਼ਿਆਦਾ ਖਾਧਾ ਲੱਗਦਾ।
ਕਿਹੜਾ ਸਮਾਨ ਵੀਰੇ? ਚੰਦਰੇ ਨਾ ਹੁਣ ਸਮਾਨ ਸਮੂਨ ਚ ਕੁਛ ਨਹੀਂ ਰੱਖਿਆ ਹੈਗਾ ਇਹੋ ਜਿਹੀ ਚੀਜ਼ਾਂ 'ਚ।
ਰੋਟੀ ਗਿਆ ਜੀ ਸਮਾਨ, ਰੋਟੀ।
ਮੇਰੇ ਨਾਲ ਪੜ੍ਹੇ ਆ, ਮੇਰੇ classmate ਆ।
ਤੁਸੀਂ ਵੇਟ ਕਰ ਰਹੇ ਹੋ, ਫਿਰ ਤੁਹਾਡੇ ਦੋਸਤ ਵੀ ਆ ਰਹੇ ਨੇ, ਹਨਾ?
ਜੀ, ਬਿਲਕੁਲ, ਬੇਸਬਰੀ ਨਾਲ ਉਡੀਕ।
ਚੰਗਾ ਲੱਗਦਾ ਕਿ ਸਾਡਾ ਕੋਈ ਦੋਸਤ ਅੱਗੇ ਵੱਧ ਜਾਂਦਾ ਤੇ ਅਸੀਂ ਜਦੋਂ ਫਿਰ ਦੇਖਦੇ ਹਾਂ, ਮਾਣ ਮਹਿਸੂਸ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਤੁਸੀਂ babbu maan ਨੂੰ ਕਿਉਂ ਪਸੰਦ ਕਰਦੇ ਹੋ?
ਨਹੀਂ, ਉਹਨਾਂ ਦੀ ਸ਼ੇਰੋ ਸ਼ਾਇਰੀ ਬਹੁਤ ਪੁਰਾਣੀ ਸੁਣਦੇ ਆ ਜੀ।
ਅੱਛਾ।
ਸਾਉਣ ਦੀ ਝੜੀ, ਪੁਰਾਣੇ ਬਹੁਤ ਗਾਣੇ ਸੁਣਦੇ ਰਹੇ ਆ ਜੀ।
ਅੱਛਾ, sucha soorma ਆ ਰਹੀ ਹੈ ਉਹਨਾਂ ਦੀ ਫਿਲਮ, ਕਾਫੀ ਸਮੇਂ ਬਾਅਦ ਆ ਰਹੀ ਹੈ, ਤੇ ਕਿਵੇਂ ਕਿਵੇਂ ਦੇਖਦੇ ਹੋ ਉਸ ਫਿਲਮ ਨੂੰ?
ਨਹੀਂ, ਵਧੀਆ ਜੀ, ਇਤਿਹਾਸ ਦੀ ਗੱਲ ਕਰ ਰਹੇ ਨੇ ਤੇ ਅਸੀਂ ਦੇਖਣ ਜਾਵਾਂਗੇ, ਜ਼ਰੂਰ ਦੇਖਾਂਗੇ।
ਤੇ ਫਿਲਮ ਆ ਰਹੀ ਹੈ ਉਹਨਾਂ ਦੀ sucha soorma, ਤੁਸੀਂ ਸੁਣਿਆ ਉਸ ਬਾਰੇ?
ਜੀ, ਬਿਲਕੁਲ।
ਤੇ ਕਿਵੇਂ ਲੱਗਦਾ ਹੈ ਕਿ ਫਿਲਮ ਆਏਗੀ ਤੇ ਕਿੰਨਾ ਕੁ ਜ਼ਿਆਦਾ ਤੁਹਾਨੂੰ ਉਮੀਦ ਹੈ?
ਸੁਪਰ ਡੁਪਰ ਹਿੱਟ ਹੈ ਜੀ, ਸੁਪਰ ਡੁਪਰ ਹਿੱਟ, ਹਸ਼ਰ ਨਾਲੋਂ ਵੀ ਵੱਧ ਹੋਊਗੀ।
ਸ਼ਾਮ ਹੋ ਗਈ ਤੇ babbu maan ਆਏ ਨਹੀਂ ਹਜੇ ਤੱਕ।
ਹਾਂਜੀ, ਆਉਣ ਵਾਲੀ ਹੈ, 7 ਵਜੇ ਆਉਣਗੇ।
ਅੱਛਾ, ਪੂਰਾ ਟਾਈਮ ਪਤਾ ਕਰ ਲਿਆ ਹੈ ਪੱਕਾ?
ਹਾਂਜੀ, ਸਾਰਾ ਕੁਝ ਹੀ ਕਰ।
ਹਾਂ, ਪਹਿਲਾਂ ਪਤਾ ਲੱਗ ਗਿਆ, ਪੱਕੇ ਫੈਨ ਨੇ, ਪੱਕੇ ਫੈਨਾਂ ਨੂੰ ਪਹਿਲਾਂ ਖਬਰ ਹੋ ਜਾਂਦੀ ਹੈ ਨਾ।
ਜੀ, ਸਾਨੂੰ ਇਹਨਾਂ ਨੇ ਵੀ ਮਗਰੋਂ ਪੋਸਟ ਪਾਈ, ਸਾਨੂੰ ਪਹਿਲਾਂ ਪਤਾ ਲੱਗਿਆ ਸੀ ਵੀ ਆਉਣਗੇ ਇੱਥੇ।
ਅੱਛਾ, ਤਾਂ ਤੁਹਾਨੂੰ babbu maan ਦੇ ਵਿੱਚ ਕੀ ਚੰਗਾ ਲੱਗਦਾ ਹੈ?
ਮੈਮ, ਇੱਕ ਤਾਂ ਉਹ ਇਨਸਾਨ ਬਹੁਤ ਹੈ, ਇੱਕ ਚੈਰਿਟੀ ਬਹੁਤ ਕਰਦੇ ਨੇ ਜਿਹੜੇ ਸ਼ੋਅ ਨਹੀਂ ਕਰਦੇ, ਤੇ ਇੱਕ ਕਿਸਾਨੀ ਅੰਦੋਲਨ 'ਚ ਸਭ ਤੋਂ ਵੱਧ ਉਹਨਾਂ ਨੇ ਯੋਗਦਾਨ ਪਾਇਆ।
babbu maan ਨੂੰ ਤੁਸੀਂ ਕਿੰਨਾ ਕੁ ਪਸੰਦ ਕਰਦੇ ਹੋ?
babbu maan ਤਾਂ ਦੇਖੋ ਜੀ, ਪੂਰਾ ਪੰਜਾਬ ਹੀ ਉਹਨਾਂ ਨੂੰ ਪਸੰਦ ਕਰਦਾ ਜੀ, ਹਨਾ। ਹਾਂਜੀ, ਲੈਜੈਂਡ ਬੰਦੇ ਆ, ਪੰਜਾਬ ਨਾਲ ਖੜਨ ਵਾਲੇ ਬੰਦੇ ਆ ਉਹ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਸਦਾ, ਤੇ ਹਾਂਜੀ, ਪੂਰਾ ਪੰਜਾਬ ਹੀ ਉਹਨਾਂ ਨੂੰ ਪਿਆਰ ਕਰਦਾ ਜੀ, ਇਕੱਲੇ ਅਸੀਂ।
ਬਾਈ ਦੀ ਵੇਟ ਕਰ ਰਹੇ ਹਾਂ।
ਕਿਵੇਂ ਮਹਿਸੂਸ ਹੋਊਗਾ, ਕੀ ਸੋਚ ਰਹੇ ਹੋ ਵੀ ਜਦੋਂ ਉਹ ਆਉਣਗੇ ਤੁਹਾਡਾ ਫਰਸਟ ਰਿਐਕਸ਼ਨ ਕੀ ਹੋਊਗਾ?
ਬਹੁਤ ਖੁਸ਼ੀ ਹੋਣੀ ਹੈ ਜੀ।
ਅੱਛਾ।
ਫਸਟ ਟਾਈਮ ਬਾਈ ਜੀ ਨੂੰ ਦੇਖਾਂਗੇ।
ਅੱਛਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ Noor Varjot। ਤਾਂ ਦੋਸਤੋ, ਅਸੀਂ ਅੱਜ ਪਹੁੰਚੇ ਹੋਏ ਹਾਂ ਪੰਜ ਜੋਏ। ਪਤਾ ਲੱਗਿਆ ਕਿ ਇੱਥੇ babbu maan ਨੇ ਆਉਣਾ, ਕਿਉਂਕਿ ਫਿਲਮ ਜੋ ਆ ਰਹੀ ਹੈ ਜੀ ਸੂਰਮਾ, ਸੋ ਇੱਥੇ ਦੇਖਣ ਲਈ ਉਹਨਾਂ ਨੂੰ ਲੋਕ ਪਹੁੰਚੇ ਹੋਏ ਨੇ, ਕਾਫੀ ਐਕਸਾਈਟਡ ਨੇ ਉਹਨਾਂ ਦੇ ਫੈਨਸ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨਾ ਕੁ ਜ਼ਿਆਦਾ babbu maan ਨੂੰ ਪਿਆਰ ਕਰਦੇ ਨੇ। ਸੋ ਆਓ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਜੀ, ਵਧੀਆ।
ਉਡੀਕ ਹੋ ਰਹੀ ਹੈ?
ਜੀ, ਬਿਲਕੁਲ ਜੀ।
ਕਦੋਂ ਕਦੇ ਆਏ ਹੋ?
ਸਾਨੂੰ ਹੋ ਗਿਆ ਜੀ ਅੱਧਾ ਘੰਟਾ ਤਕਰੀਬਨ।
ਅੱਛਾ, ਤੇ babbu maan ਨੂੰ ਤੁਸੀਂ ਕਿੰਨਾ ਕੁ ਪਸੰਦ ਕਰਦੇ ਹੋ?
babbu maan ਤਾਂ ਦੇਖੋ ਜੀ, ਪੂਰਾ ਪੰਜਾਬ ਹੀ ਉਹਨਾਂ ਨੂੰ ਪਸੰਦ ਕਰਦਾ ਜੀ, ਹਨਾ। ਹਾਂਜੀ, ਲੈਜੈਂਡ ਬੰਦੇ ਆ, ਪੰਜਾਬ ਨਾਲ ਖੜਨ ਵਾਲੇ ਬੰਦੇ ਆ ਉਹ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਸਦਾ, ਤੇ ਹਾਂਜੀ, ਪੂਰਾ ਪੰਜਾਬ ਹੀ ਉਹਨਾਂ ਨੂੰ ਪਿਆਰ ਕਰਦਾ ਜੀ, ਇਕੱਲੇ ਅਸੀਂ।
ਤੇ ਫਿਲਮ ਆ ਰਹੀ ਹੈ ਉਹਨਾਂ ਦੀ sucha soorma, ਤੁਸੀਂ ਸੁਣਿਆ ਉਸ ਬਾਰੇ?
ਜੀ, ਬਿਲਕੁਲ।
ਤੇ ਕਿਵੇਂ ਲੱਗਦਾ ਹੈ ਕਿ ਫਿਲਮ ਆਏਗੀ ਤੇ ਕਿੰਨਾ ਕੁ ਜ਼ਿਆਦਾ ਤੁਹਾਨੂੰ ਉਮੀਦ ਹੈ?
ਸੁਪਰ ਡੁਪਰ ਹਿੱਟ ਹੈ ਜੀ, ਸੁਪਰ ਡੁਪਰ ਹਿੱਟ, ਹਸ਼ਰ ਨਾਲੋਂ ਵੀ ਵੱਧ ਹੋਊਗੀ।
ਅੱਛਾ।
ਹਾਂਜੀ।
ਕੀ ਬਾਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਤੁਸੀਂ?
ਬਹੁਤ ਵਧੀਆ।
ਕਿਵੇਂ ਦੇਖਦੇ ਹੋ babbu maan, ਕਿਵੇਂ ਲੱਗਦੇ ਨੇ ਤੁਹਾਨੂੰ?
ਬਹੁਤ ਵਧੀਆ ਇਨਸਾਨ ਹੈ ਜੀ। ਜੀ, ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ ਜੀ, ਬਹੁਤ ਵਧੀਆ ਇਨਸਾਨ ਨੇ। ਤੇ ਜਿਹੜੇ ਨਾਲ ਉਹਨਾਂ ਦੇ ਗੁਰਪ੍ਰੀਤ ਤੋਤੀ ਆ ਰਹੇ, ਉਹ ਸਾਡੇ ਪਿੰਡ ਤੋਂ ਹੀ ਆ, ਮੇਰੇ ਨਾਲ ਪੜ੍ਹੇ ਆ, ਮੇਰੇ ਕਲਾਸਮੇਟ ਆ।
ਤੁਸੀਂ ਵੇਟ ਕਰ ਰਹੇ ਹੋ, ਫਿਰ ਤੁਹਾਡੇ ਦੋਸਤ ਵੀ ਆ ਰਹੇ ਨੇ, ਹਨਾ?
ਜੀ, ਬਿਲਕੁਲ, ਬੇਸਬਰੀ ਨਾਲ ਉਡੀਕ।
ਚੰਗਾ ਲੱਗਦਾ ਕਿ ਸਾਡਾ ਕੋਈ ਦੋਸਤ ਅੱਗੇ ਵੱਧ ਜਾਂਦਾ ਤੇ ਅਸੀਂ ਜਦੋਂ ਫਿਰ ਦੇਖਦੇ ਹਾਂ, ਮਾਣ ਮਹਿਸੂਸ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਤਾਂ ਕੁਝ ਸਮੇਂ ਦੇ ਵਿੱਚ ਆਉਣ ਵਾਲੇ ਨੇ, ਸੋ ਆਓ ਆਪਾਂ ਰਿਐਕਸ਼ਨਸ ਲੈਂਦੇ ਆ। ਤੁਸੀਂ ਸਾਈਡ ਤੇ ਹੋ ਕੇ ਬਹਿ ਗਏ, ਤੁਸੀਂ ਵੇਖਣਾ ਨਹੀਂ ਉਹਨਾਂ ਨੂੰ?
ਨਹੀਂ ਜੀ, ਅਸੀਂ ਮਿਲਣ ਆਏ ਹਾਂ ਜੀ।
ਅੱਛਾ, ਤੇ ਹੋਰ ਵੀਰੇ, ਠੀਕ ਹੋ ਤੁਸੀਂ?
ਹਾਂਜੀ।
ਅੱਛਾ, ਤੇ ਸੁਣਿਆ babbu maan ਆ ਰਹੇ ਨੇ, ਫਿਰ ਤਿਆਰੀ ਹੋ ਗਈ ਹੈ ਪੂਰੀ?
ਹਾਂਜੀ।
ਅੱਛਾ, ਤੇ babbu maan ਦੇ ਕਿਹੜੇ ਗਾਣੇ ਤੁਹਾਨੂੰ ਪਸੰਦ ਨੇ? ਬੇਸਿਕਲੀ ਤੁਸੀਂ babbu maan ਨੂੰ ਕਿਉਂ ਪਸੰਦ ਕਰਦੇ ਹੋ?
ਨਹੀਂ, ਉਹਨਾਂ ਦੀ ਸ਼ੇਰੋ ਸ਼ਾਇਰੀ ਬਹੁਤ ਪੁਰਾਣੀ ਸੁਣਦੇ ਆ ਜੀ। ਸੌਣ ਦੀ ਝੜੀ, ਪੁਰਾਣੇ ਬਹੁਤ ਗਾਣੇ ਸੁਣਦੇ ਰਹੇ ਆ ਜੀ।
sucha soorma ਆ ਰਹੀ ਹੈ, ਉਹਨਾਂ ਦੀ ਫਿਲਮ ਕਾਫੀ ਸਮੇਂ ਬਾਅਦ ਆ ਰਹੀ ਹੈ, ਤੇ ਕਿਵੇਂ ਕਿਵੇਂ ਦੇਖਦੇ ਹੋ ਉਸ ਫਿਲਮ ਨੂੰ?
ਨਹੀਂ, ਵਧੀਆ ਜੀ, ਇਤਿਹਾਸ ਦੀ ਗੱਲ ਕਰ ਰਹੇ ਨੇ ਤੇ ਅਸੀਂ ਦੇਖਣ ਜਾਵਾਂਗੇ, ਜ਼ਰੂਰ ਦੇਖਾਂਗੇ।
ਅੱਛਾ, ਪਤਾ ਤੁਹਾਨੂੰ ਉਹਦੇ ਸੁੱਚੇ ਸੂਰਮੇ ਦੀ ਕਹਾਣੀ ਬਾਰੇ ਪਤਾ ਤੁਹਾਨੂੰ?
ਹਾਂਜੀ।
ਕੀ ਕਹਾਣੀ ਸੀਗੀ ਉਹ?
ਇਹ ਦੋ ਭਰਾਵਾਂ ਦੀ ਸੀ, ਦੋ ਦੋਸਤਾਂ ਦੀ ਸੀ, ਘੁੱਕੜ ਤੇ sucha soorma ਦੋਨਾਂ ਤੇ ਅੱਗੇ ਗਾਂਹ ਜਿਉਣੇ ਮੋੜ ਤੱਕ ਜਾਂਦੀ ਇਹ ਕਹਾਣੀ। ਉਹ ਅਸੀਂ ਫਿਲਮ ਦੇਖੀ ਹੋਈ ਹੈ, ਇਤਿਹਾਸ ਵੀ ਪੜ੍ਹਿਆ ਹੋਇਆ ਹੈ।
ਸਹੀ ਹੈ, ਫਿਲਮਾਂ ਆਉਣੀਆਂ ਚਾਹੀਦੀਆਂ ਨੇ। ਸੋ ਮੁੰਡੇ ਖੜੇ ਨੇ।
ਪਹੁੰਚੇ ਹੋਏ, ਇੱਕ ਤਾਂ ਮੇਰੇ ਨਾਲ ਹੀ ਖੜਾ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਬੜੀ ਵੇਟ ਕਰ ਰਹੇ ਹੋ, ਸ਼ਾਮ ਹੋ ਗਈ ਤੇ babbu maan ਆਏ ਨਹੀਂ ਹਜੇ ਤੱਕ।
ਹਾਂਜੀ, ਆਉਣ ਵਾਲੇ ਹੀ ਆ, 7 ਵਜੇ ਆਉਣਗੇ।
ਅੱਛਾ, ਪੂਰਾ ਟਾਈਮ ਪਤਾ ਕਰ ਲਿਆ ਹੈ ਪੱਕਾ?
ਹਾਂਜੀ, ਸਾਰਾ ਕੁਝ ਹੀ ਕਰ ਲਿਆ।
ਅੱਛਾ, ਤੇ ਫਿਰ ਮੈਨੂੰ ਇਹ ਦੱਸੋ ਵੀ babbu maan ਦੀ ਫਿਲਮ ਆ ਰਹੀ ਹੈ sucha soorma, ਪਤਾ ਤੁਹਾਨੂੰ?
ਹਾਂਜੀ, ਫਿਰ ਟਿਕਟਾਂ ਹੀ ਬੁੱਕ ਆਈ ਮੇਰੀਆਂ ਤਾਂ।
ਅੱਛਾ, ਐਡਵਾਂਸ ਹੀ ਕੀਤੀ ਹੈ?
ਐਡਵਾਂਸ ਬੁਕਿੰਗ ਕੀਤੀ ਹੋਈ ਹੈ।
ਕਿਆ ਬਾਤ ਹੈ। ਕਿੰਨਾ ਕੁ ਪਸੰਦ ਕਰਦੇ ਹੋ babbu maan?
ਬਹੁਤ ਜ਼ਿਆਦਾ, ਕੱਟੜ ਫੈਨ ਆ ਜੀ।
ਕੱਟੜ ਫੈਨ?
ਹਾਂਜੀ।
ਅੱਛਾ, ਉਹਨਾਂ ਦੇ ਗਾਣੇ ਕਿੰਨੇ ਕੁ ਸੁਣਦੇ ਹੋ?
ਟੋਟਲੀ ਸੁਣਦੇ ਮੈਂ।
ਅੱਛਾ, ਤੇ ਤੁਸੀਂ ਕਦੋਂ ਕਦੇ ਆਏ ਹੋਏ ਹੋ ਵੀਰੇ?
ਅਸੀਂ ਆਏ ਹਾਂ 6 ਵਜੇ ਤੋਂ ਪਹਿਲਾਂ ਦੇ ਆਏ ਹੋਏ ਆ, 5:30 ਵਜੇ ਤੋਂ।
ਤੇ ਜੇ ਮੰਨ ਲਓ ਖਾਸਾ ਟਾਈਮ ਇੰਤਜ਼ਾਰ ਕਰਨਾ ਪੈ ਜੇ, 12 ਵੱਜ ਜਾਣ, ਕਰੋਗੇ?
ਮੈਂ ਮੁਕਤਸਰ ਸਾਹਿਬ ਤੋਂ ਵੀ ਪਿੱਛੇ ਆ, ਹੋਰ ਕਰ ਲਾਂਗੇ, ਸਾਰੀ ਰਾਤ ਇੱਥੇ ਆ ਬਾਈ ਦੀ ਵੇਟ ਲਈ।
ਵਾਹ ਜੀ ਵਾਹ, ਫਿਰ ਤਾਂ ਤੁਹਾਨੂੰ ਮਿਲਣਾ ਜ਼ਰੂਰ ਚਾਹੀਦਾ ਉਹਨਾਂ ਨੂੰ, ਹਨਾ? ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ?
ਵਧੀਆ ਵਧੀਆ ਜੀ।
ਇੰਤਜ਼ਾਰ ਦੀਆਂ ਘੜੀਆਂ ਹਜੇ ਪੂਰੀਆਂ ਹੋਈਆਂ ਨਹੀਂ ਲੱਗਦਾ ਨਾ?
ਨਹੀਂ ਹੋਈਆਂ ਨਹੀਂ ਆਏ ਜੀ। ਬਾਈ ਦੀ ਵੇਟ ਕਰ ਰਹੇ ਹਾਂ।
ਕਿਵੇਂ ਮਹਿਸੂਸ ਹੋਊਗਾ, ਕੀ ਸੋਚ ਰਹੇ ਹੋ ਵੀ ਜਦੋਂ ਉਹ ਆਉਣਗੇ ਤੁਹਾਡਾ ਫਰਸਟ ਰਿਐਕਸ਼ਨ ਕੀ ਹੋਊਗਾ?
ਬਹੁਤ ਖੁਸ਼ੀ ਹੋਣੀ ਹੈ ਜੀ। ਫਸਟ ਟਾਈਮ ਬਾਈ ਜੀ ਨੂੰ ਦੇਖਾਂਗੇ। ਹਾਂਜੀ।
ਤੇ ਕਿਹੜਾ ਉਹਨਾਂ ਦਾ ਕੋਈ ਫੇਵਰੇਟ ਗਾਣਾ ਤੁਹਾਡਾ ਕੋਈ ਹੋਵੇ, ਤੁਸੀਂ ਸੁਣਦੇ ਹੋ?
ਨਹੀਂ, ਸਾਰੀ ਫੇਵਰੇਟ ਆ ਮੈਮ ਉਹਨਾਂ ਦੇ।
ਕੋਈ ਇੱਕ ਕੋਈ ਵਧੀਆ ਲਾਈਨ ਕੋਈ?
ਮਿੱਤਰਾਂ ਦੀ ਛਤਰੀ ਤੋਂ ਉੱਡ ਗਈ ਜੀ।
ਅੱਛਾ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਠੀਕ ਹੈ।
ਹਾਂਜੀ।
ਠੀਕ ਹੈ, ਤੇ ਅੱਛਾ, ਕਿਵੇਂ ਲੱਗਦੇ ਨੇ ਤੁਹਾਨੂੰ?
ਬਹੁਤ ਸੋਹਣਾ ਗਾਣਾ ਜੀ। ਬਹੁਤ ਜੀ, ਬਹੁਤ ਵਧੀਆ, ਬਹੁਤ ਵਧੀਆ।
ਅੱਛਾ, ਫਿਲਮ ਆ ਰਹੀ ਹੈ ਉਹਨਾਂ ਦੀ sucha soorma, ਉਹਨੂੰ ਦੇਖ ਕੇ ਕੀ ਕਹਿਣਾ ਚਾਹੋਗੇ?
ਬਹੁਤ ਬਸ ਮੈਂ ਪਹਿਲਾਂ ਬੁਕਿੰਗ ਕਰਾਤੀ ਬਸ ਜੀ। ਤੇ ਸਾਡੇ ਬਾਈਆਂ ਦਾ ਜਿਵੇਂ babbu maan ਸਾਹਿਬ ਜੀ, ਸਾਡਾ ਗੋਤੀ ਮਾਣ ਹੀ ਆ ਜੀ, ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਜੀ।
ਚਲੋ ਵਧੀਆ ਗੱਲ ਹੈ, ਮਾਣ ਵਾਲੀ ਗੱਲ ਹੈ।
ਹਾਂਜੀ।
ਠੀਕ ਹੈ ਬਾਈ ਜੀ, ਕਿੱਦਾਂ ਹੋ ਤੁਸੀਂ?
ਵਧੀਆ ਜੀ, ਤੁਸੀਂ ਦੱਸੋ?
ਮੈਂ ਠੀਕ ਹਾਂ। ਤੇ ਕਦੋਂ ਕਦੇ ਵੇਟ ਕਰ ਰਹੇ ਹੋ?
ਅਸੀਂ ਘੰਟੇ ਕੁ ਦੇ। ਸਾਨੂੰ ਟਾਈਮ ਦਾ ਪਤਾ ਸੀ ਨਾ, ਅਸੀਂ ਉਸ ਹਿਸਾਬ ਨਾਲ ਹੀ ਆਏ ਹਾਂ।
ਅੱਛਾ, ਪਹਿਲਾਂ ਪਤਾ ਲੱਗ ਗਿਆ, ਪੱਕੇ ਫੈਨ ਨੇ, ਪੱਕੇ ਫੈਨਾਂ ਨੂੰ ਪਹਿਲਾਂ ਖਬਰ ਹੋ ਜਾਂਦੀ ਹੈ ਨਾ।
ਹਾਂਜੀ, ਸਾਨੂੰ ਇਹਨਾਂ ਨੇ ਵੀ ਮਗਰੋਂ ਪੋਸਟ ਪਾਈ, ਸਾਨੂੰ ਪਹਿਲਾਂ ਪਤਾ ਲੱਗ ਗਿਆ ਸੀ ਵੀ ਆਉਣਗੇ ਇੱਥੇ।
ਅੱਛਾ, ਤਾਂ ਤੁਹਾਨੂੰ babbu maan ਦੇ ਵਿੱਚ ਕੀ ਚੰਗਾ ਲੱਗਦਾ ਹੈ?
ਮੈਮ, ਇੱਕ ਤਾਂ ਉਹ ਇਨਸਾਨ ਬਹੁਤ ਹੈ, ਇੱਕ ਚੈਰਿਟੀ ਬਹੁਤ ਕਰਦੇ ਨੇ ਜਿਹੜੇ ਸ਼ੋਅ ਨਹੀਂ ਕਰਦੇ, ਤੇ ਇੱਕ ਕਿਸਾਨੀ ਅੰਦੋਲਨ 'ਚ ਸਭ ਤੋਂ ਵੱਧ ਉਹਨਾਂ ਨੇ ਯੋਗਦਾਨ ਪਾਇਆ।
ਜੀ, ਕਿ ਵੀ ਇੱਕ ਕਲਾਕਾਰ ਜਿਹੜਾ ਨਾਲੇ ਤਾਂ ਗੀਤ ਵੀ ਗਾਉਂਦੇ, ਐਂਟਰਟੇਨ ਵੀ ਕਰਦੇ ਆ ਤੇ ਇੱਕ ਚੰਗੀਆਂ ਗੱਲਾਂ ਵੀ ਕਰਦੇ ਆ।
ਜਿਨ੍ਹਾਂ ਦੀ ਬੇਟੇ ਦੀ ਮੌਤ ਹੋਈ ਸੀ ਨਾ, ਉਹ ਇਕੱਲੇ ਨੇ, ਉਹਨਾਂ ਨੂੰ ਬੱਬੂ ਮਾਨ ਚੈਰਿਟੀ ਕਰ ਰਿਹਾ ਇਕੱਲਾ, ਜੋ ਕਿ ਉਹ ਸ਼ੋਅ ਨਹੀਂ ਕਰਦੇ। ਸਭ ਤੋਂ ਵਧੀਆ ਗੱਲਾਂ ਇਹ ਆ, ਗਰੀਬ ਦੀ ਹੈਲਪ ਕਰਦੇ ਆ।
ਅੱਛਾ, ਤੇ ਪਹਿਲਾਂ ਤੁਸੀਂ ਮਿਲੇ ਉਹਨਾਂ ਨੂੰ, ਵੇਖਿਆ ਕਦੇ?
ਦੇਖਿਆ ਤਾਂ ਦੋ ਤਿੰਨ ਵਾਰ ਆ ਜੀ। ਇੱਕ ਵਾਰ ਅਸੀਂ ਹਰਿਆਣੇ 'ਚ ਸ਼ੋਅ ਦੇਖ ਕੇ ਆਏ ਸੀ ਰਾਤ ਨੂੰ 12 ਵਜੇ। ਤੇ ਇੱਕ ਵਾਰੀ ਦਿੜਬੇ ਤੇ ਇੱਕ ਵਾਰ ਬਠਿੰਡੇ। ਬਸ ਮਿਲੇ ਨਹੀਂ ਵੈਸੇ।
ਅੱਛਾ, ਸੋ ਮਿਲਣਾ ਚਾਹੋਗੇ ਅੱਜ ਫਿਰ?
ਹਾਂਜੀ ਹਾਂਜੀ, ਜ਼ਰੂਰ।
ਤੇ ਜੇ ਮਿਲੋਗੇ ਤਾਂ ਫਿਰ ਕੀ ਕਰੋਗੇ?
ਬਸ ਇੱਕ ਤਾਂ ਪਿਕ ਕਰਾਵਾਂਗੇ ਤੇ ਇੱਕ ਵੀ ਹੋਰ ਕਹਾਂਗੇ ਤੁਸੀਂ ਮਦਦ ਹੋਰ ਕਰਿਆ ਕਰੋ ਬਹੁਤ।
ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ? ਐਨਕਾਂ ਲਾਤੀਆਂ, ਸੋਹਣੀ ਆਉਣੀ ਸੀ ਫੋਟੋ ਵੈਸੇ।
ਨਹੀਂ ਜੀ, ਕੋਈ ਨਹੀਂ, ਉਹ ਵੀ ਸੋਹਣੀ ਹੈ ਜੀ, ਸੋਹਣੀ।
ਅੱਛਾ ਅੱਛਾ, ਨਹੀਂ ਤੁਸੀਂ ਇਦਾਂ ਕਈ ਵਾਰ ਹੁੰਦਾ ਨਾ ਵੀ ਐਨਕਾਂ ਲਾ ਦੇਣੀ ਹੈ, ਵੈਸੇ ਦਿਖਦਾ ਹੁੰਦਾ ਨਹੀਂ, ਐਵੇਂ ਐਵੇਂ ਘੁੰਮਣਾ ਹੁੰਦਾ, ਪਰ ਐਵੇਂ ਫੋਟੋ ਖਰਾਬ ਹੋ ਜੇ ਫਿਰ ਐਨਕਾਂ ਲਾਉਣੀਆਂ।
ਨਹੀਂ ਜੀ, ਉਹਦਾ ਕੋਈ ਚੱਕਰ ਨਹੀਂ।
ਸਟਾਈਲ ਵੀ ਮਾਰਨਾ ਹੁੰਦਾ ਥੋੜਾ ਥੋੜਾ ਨਾ।
ਉਹ ਤਾਂ ਮਾਰਾਂਗੇ ਜੀ, ਉਹ ਤਾਂ ਮਾਰਨ ਵਾਲੇ ਥਾਂ ਮਾਰੀਦਾ ਜੀ ਸਟਾਈਲ।
ਅੱਛਾ, ਫੈਨ ਕਿਹਦੇ ਹੋ?
babbu maan ਦੇ ਜੀ।
ਤਾਂ ਹੀ ਦੇਖਣ ਆਏ ਹੋ ਹਨਾ। ਅੱਛਾ, ਤੇ ਉਹਨਾਂ ਦੀ ਫਿਲਮ ਬਾਰੇ ਪਤਾ ਤੁਹਾਨੂੰ ਆ ਰਹੀ ਹੈ?
ਹਾਂਜੀ, sucha soorma ਆ ਰਹੀ ਹੈ 20 ਤਰੀਕ ਨੂੰ।
ਬੁੱਕ ਕਰੀਆਂ ਪਈਆਂ ਜੀ।
ਬੁੱਕ ਕੀਤੀਆਂ ਪਈਆਂ ਆਲਰੇਡੀ ਜੀ।
ਕਮਾਲ ਹੈ। ਅੱਛਾ, ਤੇ ਘੁੱਕਰ ਦੀ ਤੇ ਉਹਨਾਂ ਦੀ ਯਾਰੀ ਬਾਰੇ ਤੁਹਾਨੂੰ ਪਤਾ ਥੋੜਾ, ਸੁੱਚੇ ਤੇ ਘੁੱਕਰ ਦੀ?
ਨਹੀਂ ਜੀ, ਉਹ ਤਾਂ ਫਿਲਮ ਦੇਖਣ ਤੋਂ ਬਾਅਦ ਹੀ ਡਿਟੇਲ 'ਚ ਪਤਾ ਲੱਗੂਗਾ।
ਅੱਛਾ।
ਮਾੜਾ ਮੋਟਾ ਤਾਂ ਪਤਾ ਜੀ।
ਤੁਹਾਡੇ ਯਾਰ ਦੋਸਤ ਹੈਗੇ?
ਹਾਂਜੀ, ਵਾਧੂ।
ਬੈਸਟ ਫਰੈਂਡ ਕੌਣ ਆ ਤੁਹਾਡਾ?
ਮੇਰੇ ਨਾਲ ਹੀ ਆਈ ਜੀ, ਅਭੀ ਉੱਥੇ ਬੈਠਾ।
ਅੱਛਾ, ਉਹ ਦੋਸਤ ਉੱਧਰ ਬੈਠੇ ਨੇ, ਤੁਸੀਂ ਇੱਧਰ?
ਉਹ ਥੋੜਾ ਜਿਹਾ ਕੈਮਰੇ ਤੋਂ ਸ਼ਰਮਾ ਰਿਹਾ ਜੀ।
ਅੱਛਾ ਅੱਛਾ, ਸ਼ਰਮਾਉਂਦੇ ਨੇ।
ਨਹੀਂ, ਅਸੀਂ ਉਹਨਾਂ ਨੂੰ ਬਾਰੇ ਵੀ ਜਾਣਦੇ sucha soorma ਬਾਰੇ, ਸਾਡੇ ਪਿੰਡ ਦੇ ਨੇੜੇ ਆ ਉੱਥੋਂ ਸਮਾਉ, ਪਹਿਲਾਂ ਉੱਥੇ ਹੀ ਗਏ ਨੇ ਬੱਬੂ ਬਾਈ ਹਰੀ ਹੁਣ।
ਅੱਛਾ ਅੱਛਾ।
ਐਟ ਅ ਟਾਈਮ ਉੱਥੇ ਨੇ ਬਸ ਉੱਥੇ ਚੱਲਣਾ।
ਬੱਸ ਆ ਕੇ ਦੁਬਾਰਾ।
ਬਾਈ ਅੱਜ ਕਹਿੰਦੇ ਨਾਲੇ ਕਹਿੰਦੇ ਕੱਲ ਆਉਣਾ।
ਨਹੀਂ ਨਹੀਂ, ਅੱਜ।
ਪੂਰੀ ਲੋਕੇਸ਼ਨ ਟਰੇਸ ਕਰੀ ਫਿਰਦੇ ਨੇ ਭਾਈ, ਇਹ ਤਾਂ ਰੇਕੀ ਕਰਦੇ ਆ ਬੱਬੂ ਮਾਨ ਸਾਹਿਬ ਤੁਹਾਡੇ, ਆ ਕੇ ਦੱਸੋ ਪਤਾ ਇਹਨਾਂ ਨੂੰ।
ਸਮਾਨ ਜ਼ਿਆਦਾ ਖਾਧਾ ਲੱਗ।
ਕਿਹੜਾ ਸਮਾਨ ਵੀਰੇ? ਚੰਦਰੇ ਨਾ ਹੁਣ ਸਮਾਨ ਸਮੂਨ ਚ ਕੁਛ ਨਹੀਂ ਰੱਖਿਆ ਹੈਗਾ ਇਹੋ ਜਿਹੀ ਚੀਜ਼ਾਂ 'ਚ।
ਰੋਟੀ ਗਿਆ ਜੀ ਸਮਾਨ, ਰੋਟੀ ਜ਼ਿਆਦਾ ਖਾਧੀ ਹੈ ਜੀ।
ਇਹ ਫਿਰ ਤੁਸੀਂ ਥੋੜਾ ਜਿਹਾ ਦੱਸਿਆ ਨਹੀਂ ਨਾ, ਐਕਸਪਲੇਨ ਨਹੀਂ ਕੀਤਾ, ਵੈਸੇ ਚੰਗੀਆਂ ਗੱਲਾਂ ਨਹੀਂ ਹੈਗੀਆਂ।
ਨਹੀਂ, ਚੰਗਾ, ਰੋਟੀ ਜ਼ਿਆਦਾ ਖਾ ਗਿਆ, ਖੁਸ਼ੀ ਚ ਜ਼ਿਆਦਾ ਖਾਇਆ ਅੱਜ।
ਅੱਛਾ, ਤੇ ਤੁਸੀਂ ਬੱਬੂ ਮਾਨ ਨੂੰ ਵੇਖਣ ਵਾਸਤੇ ਆਏ ਹੋ?
ਹਾਂਜੀ।
ਅੱਛਾ, ਤੇ ਜਦੋਂ ਤੁਹਾਨੂੰ ਦੇਖਣਗੇ ਤੁਹਾਡਾ ਫਰਸਟ ਰਿਐਕਸ਼ਨ ਕੀ ਹੋਊਗਾ?
ਬਸ ਕਿ ਜਾਂ ਕੁੜੀ ਨੂੰ ਦੇਖ ਲਿਆ।
ਹਾਂ, ਤੁਸੀਂ ਇਹ ਗੱਲ, ਤੁਹਾਡੀਆਂ ਗੱਲਾਂ ਨਾ ਉੱਪਰਲੇ ਲੈਵਲ ਦੀਆਂ, ਇਹ ਸਮਝ ਨਹੀਂ ਆਉਂਦੀਆਂ ਹੈਗੀਆਂ ਸੱਚੀ ਦੱਸਾਂ ਤਾਂ ਮੈਂ। ਸੋ ਹੋ ਗਏ ਜੀ ਰਿਐਕਸ਼ਨ ਆਪਣੇ ਡਨ ਹੈ ਕਿੰਨੇ? ਸੋ ਬਈ ਤੁਸੀਂ ਦੇਖਿਆ ਕਿ ਬੱਬੂ ਮਾਨ ਦੇ ਫੈਨ ਕਿੰਨੇ ਐਕਸਾਈਟਡ ਨੇਗੇ ਉਹਨਾਂ ਨੂੰ ਵੇਖਣ ਵਾਸਤੇ, ਤੇ ਅਸੀਂ ਵੀ ਪਹੁੰਚੇ ਹੋਏ ਹਾਂ ਇੱਥੇ। ਥੋੜੇ ਸਮੇਂ ਦੇ ਵਿੱਚ ਬੱਬੂ ਮਾਨ ਆਉਣਗੇ ਵੀ, ਔਰ ਖਾਸ ਤੌਰ ਤੇ ਮੈਂ ਤੁਹਾਨੂੰ ਜਾਣਕਾਰੀ ਦੇ ਦਾਂ ਕਿ ਬੱਬੂ ਮਾਨ ਦੀ ਭਾਈ ਫਿਲਮ ਆ ਰਹੀ ਆ ਲੰਬੇ ਸਮੇਂ ਤੋਂ ਬਾਅਦ, sucha soorma. ਬਹੁਤ ਸੋਹਣੀ ਕਹਾਣੀ ਹੈ, ਸੁੱਚੇ ਤੇ ਘੁੱਕਰ ਦੀ ਕਹਾਣੀ ਹੈਗੀ ਹੈ। ਸੋ ਇੱਕ ਕਹਿ ਲਓ ਕਿ ਬਹੁਤ ਅੱਛੀ ਗਾਥਾ ਹੈਗੀ ਹੈ। ਸੋ ਸਾਰੇ ਕਹਿ ਲਈਏ ਕਿ ਲੋਕਾਂ ਨੇ ਟਿਕਟਾਂ ਵੀ ਬੁੱਕ ਕਰ ਦਿੱਤੀਆਂ, ਤਾਂ ਤੁਸੀਂ ਵੀ ਜ਼ਰੂਰ ਜਾਇਆ ਜੀ ਸਿਨੇਮਾ ਘਰਾਂ ਦੇ ਵਿੱਚ 20 ਸਤੰਬਰ ਨੂੰ।